ਉਹ ਹੜਿਆ ਜਾਂਦਾ, ਉਹ ਦੇਖੋ ਸਾਹਮਣੇ।
ਉਹ ਦੇਖੋ ਦੋਸਤੋ, ਸਤਲੁਜ ਦਰਿਆ ਦੇ ਵਿੱਚ ਆਹ ਦੇਖੋ ਜੀ, ਕਿਸੇ ਦੀ ਮੈਂਸ ਹੜ ਕੇ ਆ ਰਹੀ ਹੈ ਜੀ। ਆਹ ਦੇਖ ਲਓ ਜੀ, ਇਹ ਲਾਈਵ ਤਸਵੀਰਾਂ ਦੇਖ ਰਹੇ ਹੋ ਫੱਸਿਆਂ ਬੰਨ੍ਹ ਤੋਂ ਤੁਸੀਂ।
ਕੱਚੇ ਜੱਠੇ।
ਆਹ ਦੇਖ ਲਓ ਜੀ।
ਉਹ ਦੇਖੋ ਸਾਹਮਣੇ ਡੰਗਰ ਜਾ ਰਿਹਾ, ਘੱਟੋ ਘੱਟ ਪੰਜਾਹ ਹਜ਼ਾਰ ਦੇ ਲੈ ਕੇ ਲੱਖ ਰੁਪਏ ਦੀ ਮੈਂ ਸੁਣੀ।
ਆਹ ਦੇਖੋ ਦੋਸਤੋ, ਇਸ ਤਰ੍ਹਾਂ ਲੋਕਾਂ ਦੇ ਡੰਗਰ ਹੜ ਹੜ ਕੇ ਪਿੱਛੇ ਤੋਂ ਆ ਰਹੇ ਆ।
ਦੇਖ ਲਓ ਲੱਖਾਂ
ਸੋ ਸਾਨੂੰ ਜਾਣਕਾਰੀ ਮਿਲੀ ਆ ਕਿ ਪਿੱਛੇ ਮੱਛੀਆਂ ਮੁੰਡੀ ਦੇ ਵਿੱਚ ਦਰਿਆ ਟੁੱਟਿਆ ਜੀ। ਸੋ ਇਹ ਹੋ ਸਕਦਾ ਸ਼ਾਇਦ ਉਸੇ ਪਿੰਡ ਦੇ ਵਿੱਚੋਂ, ਉਸੇ ਇਲਾਕੇ ਦੇ ਵਿੱਚੋਂ ਇਹ ਜਿਹੜੇ ਪਸ਼ੂ ਆ ਹੜ ਹੜ ਕੇ ਆ ਰਹੇ ਆ। ਸੋ ਇਸੇ ਲਈ ਇਹ ਸਥਿਤੀ ਨਹੀਂ ਹੋਰ ਗੰਭੀਰ ਹੋ ਜੂਗੀ। ਸੋ ਜਿੰਨਾ ਹੋ ਸਕਦਾ ਇਸ ਜਗ੍ਹਾ ਪਹੁੰਚੋ, ਪਹੁੰਚ ਕੇ ਫਸਿਆਂ ਵਾਲਿਆਂ ਦੀ ਬਾਈ ਜੀ ਅ, ਮਦਦ ਕਰੋ ਤੁਸੀਂ ਬਾਈ ਜਿੰਨਾ ਹੋ ਸਕਦਾ। ਸੋ ਦੇਖੋ, ਸਾਰਾ ਇਲਾਕਾ ਇਸ ਟਾਈਮ ਪਹੁੰਚਿਆ ਹੋਇਆ, ਆਪਣੇ ਆਪਣੇ ਪੱਖੋਂ, ਆਪਣੇ ਆਪਣੇ ਹਿਸਾਬ ਦੇ ਨਾਲ ਸਾਰਾ ਇਲਾਕਾ ਇਸ ਵਕਤ ਮਦਦ ਕਰਨ ਲਈ ਪਹੁੰਚਿਆ ਹੋਇਆ ਜੀ।